ਤੁਸੀਂ ਜੁੜੇ ਹੋ N R I today ਦੇ ਨਾਲ ਤੇ ਮੈਂ ਹਰਿਸ਼ਪਾਲ ਸਿੰਘ, ਸਵਾਗਤ ਹੈ ਜੀ ਤੁਹਾਡਾ। ਔਰ ਅੱਜ ਸਾਡੇ ਨਾਲ ਇੱਕ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ ਜੁੜੇ ਨੇ ਭਾਈ ਰਣਜੀਤ ਸਿੰਘ ਜੀ, ਪ੍ਰਧਾਨ ਫੈਡਰੇਸ਼ਨ ਪਿੰਡਰਾਂਵਾਲਾ। ਆਪ ਜੀ ਦਾ ਸਵਾਗਤ ਹੈ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਜਿਵੇਂ ਹੀ ਲੈਂਡਿੰਗ ਕਰਦੇ ਨੇ, ਉਹਨਾਂ ਦੀ ਲੈਂਡਿੰਗ ਹੁੰਦੀ ਹੈ ਤੇ ਇਧਰਲੇ ਪਾਸੇ ਧਾਮੀ ਸਾਹਿਬ ਜਿਹੜੇ ਨੇ, ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ, ਸੋ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਆਪਣੇ ਅਸਤੀਫੇ ਦੀ ਗੱਲ ਕਰਦੇ ਨੇ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ, ਅੰਤਰਿਮ ਕਮੇਟੀ ਨੂੰ ਭੇਜ ਦਿੱਤਾ ਹੈ। ਹੁਣ ਅੰਤਰਿਮ ਕਮੇਟੀ ਪ੍ਰਵਾਨ ਕਰਦੀ ਕਿ ਨਹੀਂ ਕਰਦੀ ਤਾਂ ਬਾਅਦ ਦੀ ਗੱਲ ਹੈ, ਪਰ ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਪਰ ਉਹਦੇ ਵਿੱਚ ਉਹ ਗਿਲਾ ਤੇ ਰੋਸਾ ਜ਼ਾਹਰ ਕਰਦੇ ਨੇ ਕਿ ਇਹ ਜਿਹੜਾ ਅਸਤੀਫਾ ਹੈ ਉਹਨਾਂ ਨੇ ਦਿੱਤਾ ਹੈ ਗਿਆਨੀ ਰਘਬੀਰ ਸਿੰਘ ਜੀ ਦੀ ਪੋਸਟ ਨੂੰ ਕਰਕੇ, ਜਿਹਦੇ ਵਿੱਚ ਜਿਹਦੇ ਵਿੱਚ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਮੁਕਤ ਕਰਨ ਦੇ ਉੱਤੇ ਜਿਹੜੀ ਉਹਨਾਂ ਟਿੱਪਣੀ ਕੀਤੀ ਸੀ, ਕਹਿੰਦੇ ਉਹ ਤੋਂ ਮੇਰੇ ਹਿਰਦੇ ਨੂੰ ਠੇਸ ਪਹੁੰਚੀ ਹੈ, ਜਿਹਦੇ ਕਰਕੇ ਇਹ ਅਸਤੀਫਾ ਦਿੱਤਾ ਜਾ ਰਿਹਾ। ਸੋ ਭਾਈ ਰਣਜੀਤ ਜੀ, ਇਸ ਅਸਤੀਫੇ ਨੂੰ ਲੈ ਕੇ ਤੁਸੀਂ ਕੀ ਕਹਿੰਦੇ ਹੋ?
ਦੇਖੋ, ਕਿਸੇ ਵੀ ਆਗੂ ਦੀ ਪਰਖ ਉਹ ਸੰਕਟ ਮੌਕੇ ਹੁੰਦੀ ਏ। ਇਸ ਮੌਕੇ ਜਦੋਂ ਕੌਮ ਉੱਤੇ, ਪੰਥ ਉੱਤੇ, ਸ੍ਰੀ ਅਕਾਲ ਤਖਤ ਸਾਹਿਬ ਉੱਤੇ, ਸਿੱਖੀ ਸਿਧਾਂਤਾਂ ਦੇ ਉੱਤੇ ਬਹੁਤ ਵੱਡਾ ਸੰਕਟ ਪਿਆ ਹੋਇਆ ਆ, ਤੇ ਹੁਣ ਧਾਮੀ ਸਾਹਿਬ ਉਹ ਅਸਤੀਫਾ ਦੇ ਕੇ ਤੇ ਭੱਜ ਰਹੇ ਆ। ਲੋੜ ਤਾਂ ਇਹ ਸੀ ਕਿ ਉਹ ਹੁਣ ਇਸ ਸੰਕਟ ਨੂੰ, ਕੌਮ ਨੂੰ ਇਸ ਸੰਕਟ ਵਿੱਚੋਂ ਕੱਢ ਦੇ, ਪਰ ਜਿਸ ਤਰੀਕੇ ਨਾਲ ਧਾਮੀ ਸਾਹਿਬ ਅਸਤੀਫਾ ਦੇ ਗਏ ਆ, ਸੋ ਪਤਾ ਇਹ ਲੱਗ ਰਿਹਾ ਆ ਕਿ ਉਹ ਬਾਦਲਕਿਆਂ ਦੇ ਸਾਹਮਣੇ ਬਹੁਤ ਲਾਚਾਰ ਆ, ਉਹ ਬਹੁਤ ਬੇਵੱਸ ਹੋ ਗਏ ਆ। ਧਾਮੀ ਸਾਹਿਬ, ਅੱਜ ਤਾਂ ਲੋੜ ਸੀ ਕਿ ਦੋ ਦਸੰਬਰ ਵਾਲੇ ਫੈਸਲਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੋਏ ਸੀ ਉਹਨਾਂ ਨੂੰ ਲਾਗੂ ਕਰਵਾਇਆ ਜਾਂਦਾ, ਪਰ ਜੋ ਵਲਟੋਹੇ ਨੇ ਗੇਮ ਖੇਡੀ ਸੀ, ਸ਼੍ਰੋਮਣੀ ਕਮੇਟੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਪਸ ਵਿੱਚ ਲੜਾ ਦਿੱਤਾ, ਗਿਆਨੀ ਹਰਪ੍ਰੀਤ ਸਿੰਘ ਦਾ ਵੱਡੇ ਪੱਧਰ ਉੱਤੇ ਜਿਹੜਾ ਵਿਵਾਦ ਆ ਉਹ ਬਣਾਇਆ ਗਿਆ, ਤੇ ਧਾਮੀ ਸਾਹਿਬ ਵਰਗੇ ਤੇ ਜਥੇਦਾਰ ਵਰਗੇ ਇਹ ਸਾਰੇ ਬਾਦਲਕਿਆਂ ਦੀ ਸਿਆਸਤ ਦਾ ਜਿਹੜਾ ਸ਼ਿਕਾਰ ਆ ਉਹ ਬਣੇ। ਤੇ ਇਹਦੇ ਵਿੱਚ ਸਭ ਤੋਂ ਵੱਡਾ ਦੋਸ਼ੀ ਸੁਖਬੀਰ ਸਿੰਘ ਬਾਦਲ ਤਾਂ ਹੈ ਹੀ ਆ, ਪਰ ਵਿਰਸਾ ਸਿੰਘ ਵਲਟੋਹੇ ਦੇ ਰਾਹੀਂ ਜਿਹੜੀ ਗੇਮ ਖੇਡੀ ਗਈ ਆ, ਸੋ ਚਾਹੀਦਾ ਤਾਂ ਇਹ ਸੀ ਕਿ ਉਹ ਸਾਰੀ ਗੇਮ ਨੂੰ ਜਿਹੜਾ ਆ ਉਹ ਨੰਗਾ ਕੀਤਾ ਜਾਂਦਾ, ਗਿਆਨੀ ਹਰਪ੍ਰੀਤ ਸਿੰਘ ਨੂੰ ਬਹਾਲ ਕੀਤਾ ਜਾਂਦਾ, ਜਥੇਦਾਰ ਰਘਬੀਰ ਸਿੰਘ ਦਾ ਸਹਿਯੋਗ ਦੇ ਕੇ ਤੇ ਦੋ ਦਸੰਬਰ ਵਾਲੇ ਫੈਸਲੇ ਲਾਗੂ ਕਰਵਾਏ ਜਾਂਦੇ। ਪਰ ਧਾਮੀ ਸਾਹਿਬ ਜਿਸ ਤਰੀਕੇ ਨਾਲ ਅਸਤੀਫਾ ਦੇ ਕੇ ਗਏ ਆ, ਇੱਥੋਂ ਇਹ ਵੀ ਪਤਾ ਲੱਗਦਾ ਕਿ ਧਾਮੀ ਸਾਹਿਬ ਉੱਤੇ ਬਾਦਲਕਿਆਂ ਦਾ ਕਿੰਨਾ ਜਿਹੜਾ ਦਬਾਅ ਆ ਉਹ ਹੋਵੇਗਾ, ਤੇ ਬਾਦਲਕੇ ਉਹ ਸਾਡੇ ਜਥੇਦਾਰਾਂ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਿਵੇਂ ਜਿਹੜਾ ਜਲੀਲ ਆ ਉਹ ਕਰ ਰਹੇ ਆ। ਤੇ ਮੈਂ ਧਾਮੀ ਸਾਹਿਬ ਨੂੰ ਇਹ ਵੀ ਦੱਸਣਾ ਚਾਹੁੰਦਾ ਆ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦੇ ਸਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਉਹਨਾਂ ਨੇ ਕਦੀ ਇਸ ਤਰ੍ਹਾਂ ਅਸਤੀਫਾ ਨਹੀਂ ਦਿੱਤਾ ਸੀ। ਜਦੋਂ ਜਦੋਂ ਵੀ ਕੋਈ ਇਸ ਤਰ੍ਹਾਂ ਦੇ ਸੰਕਟ ਆਉਂਦੇ ਸਨ, ਕੋਈ ਵਿਵਾਦ ਆਉਂਦੇ ਸਨ, ਤਾਂ ਉਹ ਇਹਨਾਂ ਵਿਵਾਦਾਂ ਦੇ ਨਾਲ ਜਿਹੜਾ ਉਹ ਨਿਪਟਦੇ ਸਨ। ਇੱਥੋਂ ਤੱਕ ਕਿ ਕਈ ਵਾਰ ਉਹਨਾਂ ਨੇ ਬਾਦਲਕਿਆਂ ਦੇ ਨਾਲ ਜਿਹੜੀ ਟੱਕਰ ਆ ਉਹ ਵੀ ਲੈ ਲਈ। ਪਰ ਗਿਆਨੀ ਹਰਪ੍ਰੀਤ ਸਿੰਘ ਤੋਂ ਜਥੇਦਾਰੀ ਖੋਹ ਲੈਣੀ, ਫਿਰ ਜਥੇਦਾਰ ਰਘਬੀਰ ਸਿੰਘ ਜੀ ਦਾ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਆਉਣਾ ਤੇ ਹੁਣ ਉਸ ਨੂੰ ਲੈ ਕੇ ਧਾਮੀ ਵੱਲੋਂ ਅਸਤੀਫਾ ਦੇ ਦੇਣਾ। ਸੋ ਮੈਨੂੰ ਲੱਗਦਾ ਆ ਕਿ ਜਥੇਦਾਰ ਰਘਬੀਰ ਸਿੰਘ ਵਾਲਾ ਤੇ ਇੱਕ ਬਹਾਨਾ ਹੀ ਬਣਾਇਆ ਗਿਆ ਧਾਮੀ ਵੱਲੋਂ। ਅਸਲ ਵਿੱਚ ਜਿਹੜਾ ਆ ਧਾਮੀ ਉਹ ਖੁਦ ਹੀ ਭੱਜਣਾ ਚਾਹੁੰਦਾ ਆ, ਜਿਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਆ, ਧਾਮੀ ਦੇ ਮੂੰਹ ਦੇ ਵਿੱਚ ਜਿਹੜੀ ਕੋਹੜ ਕਿਰਲੀ ਆ ਗਈ ਹੋਈ ਆ ਤੇ ਧਾਮੀ ਨੂੰ ਐਂ ਲੱਗਦਾ ਆ ਕਿ ਮੇਰੀ ਕੀਤੀ ਕਰਾਈ ਜਿਹੜੀ ਸੇਵਾ ਆ ਉਹ ਸਾਰੇ ਬਾਦਲ ਕੇ ਖੂਹ ਵਿੱਚ ਪਾ ਰਹੇ ਆ।
ਇਹਦੇ ਵਿੱਚ ਰਣਜੀਤ ਸਿੰਘ ਜੀ, ਸੋਲਾਂ ਫਰਵਰੀ ਨੂੰ ਇੱਕ ਮੀਟਿੰਗ ਸੱਤ ਮੈਂਬਰੀ ਕਮੇਟੀ ਦੀ ਹੋਣੀ ਸੀ, ਪਰ ਉਹ ਕਮੇਟੀ ਦੀ ਮੀਟਿੰਗ ਅੱਗੇ ਪੈ ਜਾਂਦੀ ਹੈ। ਇਹ ਮੀਟਿੰਗ ਜਿਹੜੀ ਹੈ ਅਠਾਰਾਂ ਫਰਵਰੀ ਨੂੰ ਜਿਹੜੀ ਤਰੀਕ ਹੈ ਉਹ ਰੱਖੀ ਗਈ ਸੀ ਔਰ ਅਠਾਰਾਂ ਤੋਂ ਠੀਕ ਇੱਕ ਦਿਨ ਪਹਿਲਾਂ ਅਸਤੀਫਾ ਦੇ ਦੇਣਾ, ਇਹ ਤੁਹਾਨੂੰ ਕੀ ਲੱਗਦਾ ਕਿ ਕਿਤਿਓਂ ਹੁਕਮ ਹੈ, ਇਹ ਕੋਈ ਸਾਜ਼ਿਸ਼ ਹੈ ਕਿ ਜਾਂ ਫਿਰ ਕੋਈ ਵੱਡਾ ਇਸ਼ਾਰਾ ਹੈ ਕਿ ਜਾਂ ਫਿਰ ਕਿਸੇ ਤੇ ਦਬਾਅ ਹੀ ਇੰਨਾ ਸੀ, ਪ੍ਰੈਸ਼ਰ ਹੀ ਇੰਨਾ ਸੀ, ਜਾਂ ਫਿਰ ਗੁਰੂ ਮਹਾਰਾਜ ਨੇ ਕੋਈ ਇਸ਼ਾਰਾ ਇੱਦਾਂ ਦਾ ਕਰ ਦਿੱਤਾ, ਜਾਂ ਫਿਰ ਸਨਮੁਖ ਹੋ ਕੇ ਗੁਰੂ ਸਾਹਿਬ ਦੇ ਉਹਨਾਂ ਕੋਈ ਅਰਦਾਸ ਜੋਦੜੀ ਕੀਤੀ, ਉਹਨਾਂ ਨੂੰ ਕੋਈ ਇਸ਼ਾਰਾ ਹੋਇਆ ਹੋਇਆ ਕੀ ਹੈ, ਭਾਣਾ ਕੀ ਵਰਤਿਆ, ਅਸਤੀਫੇ ਪਿਛਲੇ ਅਸਲੀ ਵਜ੍ਹਾ ਕੀ ਮੰਨਦੇ ਹੋ?
ਦੇਖੋ, ਸਾਡੇ ਜਥੇਦਾਰ ਰਘਬੀਰ ਸਿੰਘ ਜੀ ਹੋਣ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਹੋਣ, ਇਹਨਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਦਾ ਬਹੁਤ ਵੱਡਾ ਦਬਾਅ ਆ। ਉਹ ਕਿਸੇ ਵੀ ਪ੍ਰਕਾਰ ਦੋ ਦਸੰਬਰ ਦੇ ਜਿਹੜੇ ਫੈਸਲੇ ਆ ਉਹ ਲਾਗੂ ਨਹੀਂ ਹੋਣ ਦੇਣਾ ਚਾਹੁੰਦੇ ਸੁਖਬੀਰ ਸਿੰਘ ਬਾਦਲ, ਤੇ ਇਹਨਾਂ ਦੇ ਉੱਤੇ ਜਿਹੜਾ ਦਬਾਅ ਆ ਉਹ ਬਣ ਰਿਹਾ ਆ।
ਹੂੰ
ਪਿਛਲੇ ਸਮੇਂ ਦੇ ਵਿੱਚ ਕਿਸੇ ਸਮੇਂ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ ਸੀ ਕਿ ਮੈਂ ਅਸਤੀਫਾ ਦੇ ਦੇਣਾ, ਉਦੋਂ ਜਥੇਦਾਰ ਰਘਬੀਰ ਸਿੰਘ ਨੇ ਵੀ ਕਿਹਾ ਕਿ ਅਸੀਂ ਵੀ ਅਸਤੀਫੇ ਦੇ ਦਿਆਂਗੇ, ਪਰ ਹੌਲੀ ਹੌਲੀ ਹਾਲਾਤ ਇੱਦਾਂ ਦੇ ਬਣ ਗਏ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਆ ਉਹ ਪਾਸੇ ਕਰ ਦਿੱਤਾ। ਹੁਣ ਇਹ ਵੀ ਪਤਾ ਲੱਗ ਗਿਆ ਆ ਕਿ ਗਿਆਨੀ ਰਘਬੀਰ ਸਿੰਘ ਜੀ ਉਹ ਵਿਦੇਸ਼ ਤੋਂ ਆ ਚੁੱਕੇ ਆ ਤੇ ਹੋ ਸਕਦਾ ਆ ਜਿਸ ਤਰੀਕੇ ਨਾਲ ਉਹਨਾਂ ਦੇ ਉੱਤੇ ਦਬਾਅ ਬਣ ਰਿਹਾ ਆ ਉਹ ਵੀ ਅਸਤੀਫਾ ਦੇ ਦੇਣ। ਤੁਸੀਂ ਦੇਖੋ ਕਿ ਬਾਦਲ ਕਿਆਂ ਨੇ ਸਾਡੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੂੰ, ਸਾਡੀਆਂ ਸ਼ਖਸੀਅਤਾਂ ਨੂੰ ਜਿਹੜਾ ਆ ਉਹ ਰੋਲ ਕੇ ਰੱਖ ਦਿੱਤਾ ਆ ਤੇ ਹੁਣ ਅਸਤੀਫੇ ਦੇ ਕੇ ਇਹ ਲੋਕ ਭੱਜ ਰਹੇ ਆ। ਸੋ ਅਸਤੀਫੇ ਦੇ ਕੇ ਇਹ ਲੋਕ ਭੱਜਣ ਨਾ, ਚਾਹੇ ਕਾਰਨ ਕੋਈ ਵੀ ਹੋਵੇ, ਚਾਹੇ ਇਹਨਾਂ ਦੇ ਉੱਤੇ ਜਿੰਨਾ ਮਰਜ਼ੀ ਦਬਾਅ ਬਣਦਾ ਹੋਵੇ, ਸਗੋਂ ਇਹ ਕੌਮ ਨੂੰ ਦੱਸਣ ਕਿ ਬਾਦਲ ਕੇ ਕਿਵੇਂ ਸਾਡੇ ਸਿੱਖੀ ਸਿਧਾਂਤਾਂ ਦਾ ਅਤੇ ਗੁਰੂ ਘਰਾਂ ਦੀ ਜਿਹੜੀ ਦੁਰਵਰਤੋਂ ਆ ਉਹ ਕਰ ਰਹੇ ਆ, ਘਾਣ ਕਰ ਰਹੇ ਆ। ਅੱਜ ਤਾਂ ਲੋੜ ਆ ਕਿ ਅੰਦਰਲਾ ਜਿਹੜਾ ਸੱਚ ਆ ਉਹ ਧਾਮੀ ਵਰਗੇ, ਜਥੇਦਾਰ ਰਘਬੀਰ ਸਿੰਘ ਵਰਗੇ ਜਾਂ ਗਿਆਨੀ ਹਰਪ੍ਰੀਤ ਸਿੰਘ ਵਰਗੇ ਉਹ ਕੌਮ ਦੇ ਸਾਹਮਣੇ ਰੱਖਣ ਕਿ ਸੁਖਬੀਰ ਸਿੰਘ ਬਾਦਲ ਕਿਆਂ ਵੱਲੋਂ ਕੀ ਕੁਝ ਜਿਹੜਾ ਆ ਉਹ ਕੀਤਾ ਜਾ ਰਿਹਾ ਆ। ਅੱਜ ਬਾਦਲ ਕਿਆਂ ਨੂੰ ਭਜਾਉਣ ਦੀ ਲੋੜ ਆ, ਨਾ ਕਿ ਤੁਸੀਂ ਜਿਹੜਾ ਆ ਉਹ ਖੁਦ ਭੱਜੋ। ਸੋ ਜਿਸ ਸਮੇਂ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ ਸੀ ਉਸ ਸਮੇਂ ਤਾਂ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਮਗਰ ਲੱਗ ਕੇ ਪੂਰਾ ਸਿੱਖੀ ਦਾ ਘਾਣ ਕੀਤਾ, ਸਿਧਾਂਤਾਂ ਦਾ ਘਾਣ ਕੀਤਾ, ਤੇ ਹੁਣ ਜਦੋਂ ਕੋਈ ਰਾਹ ਨਹੀਂ ਬਚਿਆ ਤੇ ਹੁਣ ਤੁਸੀਂ ਪੂਛਾਂ ਚੱਕ ਕੇ ਜਿਹੜਾ ਆ ਉਹ ਭੱਜ ਰਹੇ ਹੋ। ਪਰ ਕੌਮ ਨੇ ਧਾਮੀ ਸਾਹਿਬ ਤੁਹਾਨੂੰ ਵੀ ਭੱਜਣ ਨਹੀਂ ਦੇਣਾ। ਤੁਸੀਂ ਆਇਓ ਹਾਂ ਸਹੀ ਕਿਸੇ ਸਮਾਗਮ ਦੇ ਵਿੱਚ, ਕਿਸੇ ਪੰਥਕ ਪ੍ਰੋਗਰਾਮ ਦੇ ਵਿੱਚ, ਤੁਹਾਡੀ ਵੀ ਬਾਂਹ ਫੜ ਕੇ ਨਾ ਤੁਹਾਨੂੰ ਪੁੱਛਾਂਗੇ ਕਿ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਕੀ ਕੀਤਾ, ਤੁਸੀਂ ਦੋ ਦਸੰਬਰ ਵਾਲੇ ਜਿਹੜੇ ਫੈਸਲੇ ਆ ਉਹ ਲਾਗੂ ਕਿਉਂ ਨਾ ਕਰਾਏ, ਤੁਸੀਂ ਸੁਖਬੀਰ ਬਾਦਲ ਦਾ ਜਿਹੜਾ ਅਸਤੀਫਾ ਆ ਉਹ ਇੰਨਾ ਚਿਰ ਲਮਕਾਈ ਕਿਉਂ ਰੱਖਿਆ, ਕਿਉਂ ਤੁਸੀਂ ਜਿਹੜਾ ਆ ਉਹ ਬੋਲਦੇ ਨਹੀਂ ਰਹੇ, ਕਿਉਂ ਸੱਤ ਮੈਂਬਰੀ ਕਮੇਟੀ ਦੀਆਂ ਜਿਹੜੀਆਂ ਮੀਟਿੰਗਾਂ ਆ ਉਹ ਨਹੀਂ ਹੁੰਦੀਆਂ ਰਹੀਆਂ।
ਕਿਉਂ ਤੁਸੀਂ ਇੰਨੇ ਵੱਡੇ ਅਹੁਦੇ ਦੇ ਉੱਤੇ ਬੈਠ ਕੇ ਤੇ ਤੁਸੀਂ ਗਾਲਾਂ ਜਿਹੜੀਆਂ ਆ ਉਹ ਕੱਢਦੇ ਰਹੇ? ਕਿਉਂ ਤੁਸੀਂ ਬਾਦਲਕਿਆਂ ਦੇ ਚਾਪਲੂਸ ਟੁੱਕੜ ਬੋਚ ਬਣੇ ਰਹੇ? ਅਸਤੀਫਾ ਦੇ ਕੇ ਵੀ ਤੁਹਾਡੀ ਜਿਹੜੀ ਜਾਨ ਆ ਉਹ ਛੁੱਟਣੀ ਨਹੀਂ ਆ।
ਅੱਛਾ, ਵਿਰਸਾ ਸਿੰਘ ਵਲਟੋਹੇ ਦੇ ਇਹ ਜਿਹੜੀ ਪਿਸ਼ਾਚ ਜਿਹੜੀ ਵਿਛਾਈ ਹੋਈ ਸੀ, ਇਹ ਜਿਹੜੀ ਸ਼ਤਰੰਜ ਦੀ ਖੇਡ ਉਹਨਾਂ ਵਿਛਾਈ ਸੀ, ਇਹ ਜੇ ਫਸ ਨਹੀਂ ਗਏ ਸਾਰੇ, ਇਹ ਜਾਲ ਦੇ ਵਿੱਚ, ਇਸ ਚੱਕਰਵਿਊ ਦੇ ਵਿੱਚ ਸਾਰੇ ਫਸ ਗਏ ਨੇ, ਸਮਝ ਨਹੀਂ ਆ ਰਹੀ ਕਿੱਧਰ ਜਾਵੇ ਕੋਈ, ਕੀ ਕਰੇ।
ਜਿਵੇਂ ਮੈਂ ਪਹਿਲਾਂ ਹੀ ਆਖਿਆ ਆ ਕਿ ਇਹ ਸਾਰੀ ਜਿਹੜੀ ਗੇਮ ਆ ਇਹ ਵਿਰਸਾ ਸਿੰਘ ਵਲਟੋਹਾ ਨੇ ਖੇਡੀ ਏ। ਇਹ ਉਹਨੇ ਹੀ ਜਿਹੜੇ ਸਾਰੇ ਕੰਮ ਵਿਗਾੜੇ ਆ। ਉਹਨੇ ਸ਼੍ਰੋਮਣੀ ਕਮੇਟੀ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਪੂਰਾ ਆਪਸ ਵਿੱਚ ਜਿਹੜਾ ਆ ਉਹ ਲੜਾ ਦਿੱਤਾ, ਤੇ ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਨੂੰ ਤੇ ਅਕਾਲ ਤਖਤ ਸਾਹਿਬ ਨੂੰ ਵੀ ਆਹਮੋ ਸਾਹਮਣੇ ਕਰ ਦਿੱਤਾ। ਉਹਨੇ ਦੇਖੋ ਕਿ ਜਥੇਦਾਰਾਂ ਨੂੰ ਕਿੰਨਾ ਜ਼ਿਆਦਾ ਜਿਹੜਾ ਜਲੀਲ ਆ ਉਹ ਕੀਤਾ ਗਿਆ, ਕਿੰਨੇ ਭਾਰੀ ਇਲਜ਼ਾਮ ਜਿਹੜੇ ਆ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲਗਾ ਦਿੱਤੇ ਗਏ। ਮਤਲਬ ਕਿ ਕਿੰਨੀ ਸ਼ਰਮਨਾਕ ਸਥਿਤੀ ਬਣਾ ਦਿੱਤੀ ਉਹਨਾਂ ਨੇ ਕੌਮ ਦੇ ਲਈ ਕਿ ਇੱਕ ਜਥੇਦਾਰ ਉੱਤੇ ਹੀ ਇੰਨੇ ਭੱਦੇ ਤੋਂ ਭੱਦੇ, ਇੰਨੇ ਭੈੜੇ, ਇੰਨੇ ਕੁਕਰਮ ਵਾਲੇ ਜਿਹੜੇ ਇਲਜ਼ਾਮ ਆ ਉਹ ਲਗਾ ਦਿੱਤੇ। ਤੇ ਅੱਜ ਜੋ ਕੁਝ ਹੋ ਰਿਹਾ, ਧਾਮੀ ਵਰਗੇ ਅਸਤੀਫੇ ਦੇ ਕੇ ਭੱਜ ਰਹੇ ਆ, ਗਿਆਨੀ ਹਰਪ੍ਰੀਤ ਸਿੰਘ ਤੋਂ ਜਥੇਦਾਰੀ ਖੋਹੀ ਗਈ ਆ, ਦੋ ਦਸੰਬਰ ਵਾਲੇ ਫੈਸਲੇ ਨਹੀਂ ਲਾਗੂ ਹੋ ਰਹੇ, ਸੁਖਬੀਰ ਸਿੰਘ ਬਾਦਲ ਉਹ ਆਪਣੇ ਕੀਤੇ ਦੋਸ਼ਾਂ ਤੋਂ ਹੁਣ ਦੁਬਾਰਾ ਮੁੱਕਰਦਾ ਪਿਆ ਆ।
ਦਲਜੀਤ ਸਿੰਘ ਚੀਮਾ, ਦਲਜੀਤ ਸਿੰਘ ਚੀਮਾ ਦੇ ਇਸ ਜਿਹੜੀ ਸਾਰੀ ਭੂਮਿਕਾ ਇਸ ਸਾਰੇ ਗਤੀਵਿਧੀਆਂ ਦੇ ਦੌਰਾਨ, ਚਾਹੇ ਉਹ ਸੱਤ ਮੈਂਬਰੀ ਕਮੇਟੀ ਦਾ ਜ਼ਿਕਰ ਸੀ, ਚਾਹੇ ਉਹ ਬਾਰ-ਬਾਰ ਮਿਲਦੇ ਰਹੇ ਨੇ ਗਿਆਨੀ ਰਘਬੀਰ ਸਿੰਘ ਜੀ ਨੂੰ ਔਰ ਬਾਹਰ ਆ ਕੇ ਦੱਸਦੇ ਰਹੇ ਨੇ ਕਿ ਸਾਨੂੰ ਮਹੀਨਾ ਸਮਾਂ ਮਿਲ ਗਿਆ ਜੀ, ਪੰਦਰਾਂ ਦਿਨ ਦਾ ਮਿਲ ਗਿਆ ਜੀ, ਉਹਨਾਂ ਨੇ ਕਹਿਤਾ ਜੀ ਸੱਤ ਮੈਂਬਰੀ ਕਮੇਟੀ ਭਰਤੀ ਕਰੋ ਜੀ, ਸ਼ੁਰੂ ਕਰੋ ਜੀ। ਸੋ ਚੀਮਾ ਸਾਹਿਬ ਜਿਹੜੇ ਨੇ ਉਹਨਾਂ ਦੀ ਭੂਮਿਕਾ ਕਿੱਥੇ?
ਦੇਖੋ, ਇਹਨਾਂ ਸਾਰਿਆਂ ਨੇ ਨਾ ਰਲ ਮਿਲ ਕੇ ਹੀ ਅਕਾਲੀ ਦਲ ਦਾ, ਸ਼੍ਰੋਮਣੀ ਕਮੇਟੀ ਦਾ, ਸਿੱਖੀ ਸਿਧਾਂਤਾਂ ਦਾ ਜਿਹੜਾ ਘਾਣ ਆ ਉਹ ਕੀਤਾ ਹੋਇਆ ਆ। ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਇਹ ਲੋਕ ਵੰਗਾਰ ਰਹੇ ਆ। ਉਹਦੇ ਵਿੱਚ ਭੂੰਦੜ ਵੀ ਆ ਜਿਹੜਾ ਕਾਰਜਕਾਰੀ ਪ੍ਰਧਾਨ ਆ, ਉਹਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਵੀ ਆ, ਉਹਦੇ ਵਿੱਚ ਮਹੇਸ਼ ਇੰਦਰ ਸਿੰਘ ਗਰੇਵਾਲ ਵਰਗੇ ਵੀ ਆ ਤੇ ਇਹਨਾਂ ਦੇ ਕੁਝ ਹੋਰ ਲੀਡਰ ਆ। ਤੁਸੀਂ ਦੇਖੋ, ਇਹਨਾਂ ਨੇ ਤਾਂ ਇਹ ਕਿੰਨੇ ਹੰਕਾਰੀ ਲੋਕ ਆ, ਕਿੰਨੇ ਸਿੱਖੀ ਤੋਂ ਦੂਰ ਹੋ ਗਏ ਲੋਕ ਆ। ਇਹ ਕਹਿ ਰਹੇ ਆ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦਾ ਸਿੱਖੀ ਦੇ ਨਾਲ, ਧਰਮ ਦੇ ਨਾਲ, ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਕੋਈ ਵਾਸਤਾ ਨਿਕਲ ਆਇਆ, ਸਾਡੀ ਤਾਂ ਪਾਰਟੀ ਦੀ ਮਾਨਤਾ ਰੱਦ ਹੋ ਜੂ। ਇਹਨਾਂ ਨੇ ਤਾਂ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ ਨੂੰ ਵੀ ਨਹੀਂ ਬਖਸ਼ਿਆ। ਇਹਨਾਂ ਨੇ ਜਥੇਦਾਰ ਰਘਬੀਰ ਸਿੰਘ ਉੱਤੇ ਵੀ ਦਬਾਅ ਬਣਾਇਆ ਤੇ ਕਈ ਝੂਠੀਆਂ ਹੀ ਗੱਲਾਂ ਸਾਹਮਣੇ ਲਿਆ ਦਿੱਤੀਆਂ ਕਿ ਹੁਣ ਜਥੇਦਾਰ ਨੇ ਇੰਨਾ ਸਮਾਂ ਦੇ ਦਿੱਤਾ ਆ, ਹੁਣ ਇੰਨੇ ਦਿਨ ਵਧਾ ਦਿੱਤੇ ਆ, ਜਦ ਕਿ ਜਥੇਦਾਰ ਰਘਬੀਰ ਸਿੰਘ ਕਹਿ ਰਹੇ ਆ ਕਿ ਮੈਂ ਕੋਈ ਦਿਨ ਨਹੀਂ ਵਧਾਏ ਜਾਂ ਮੈਂ ਇਹਨਾਂ ਨੂੰ ਇਹ ਨਹੀਂ ਕਿਹਾ। ਇਹ ਕੁਝ ਹੋਰ ਕਹਿ ਰਹੇ ਆ, ਜਥੇਦਾਰ ਰਘਬੀਰ ਸਿੰਘ ਜਿਹੜਾ ਆ ਉਹ ਕੁਝ ਹੋਰ ਕਹਿ ਰਹੇ ਆ।
ਜੀ? ਮੈਂ ਮੈਂ ਚੀਮੇ ਮੈਂ ਚੀਮੇ ਦੀ ਗੱਲ ਕੀਤੀ ਸੀ ਤੁਹਾਡੇ ਨਾਲ ਕਿ ਚੀਮਾ ਜੀ ਉਹਨਾਂ ਵੱਲ ਭੂਮਿਕਾ ਨੂੰ ਕਿਵੇਂ ਮੰਨਦੇ ਹੋ ਤੁਸੀਂ?
ਪਰ ਇਹਨਾਂ
ਚੀਮਾ ਸਿੰਘ ਦਾ ਇਹਦੇ 'ਚ ਕੀ ਰੋਲ ਮੰਨਦੇ ਹੋ?
ਮੈਂ ਇਹ ਕਹਿ ਰਿਹਾ ਕਿ ਇਹ ਜਿੰਨੇ ਵੀ ਬੰਦੇ, ਚਾਹੇ ਉਹ ਚੀਮਾ ਹੋਵੇ, ਭੂੰਦੜ ਹੋਵੇ, ਚਾਹੇ ਇਹਨਾਂ ਦੇ ਹੋਰ ਹੋਣ, ਇਹ ਸਾਰੇ ਰਲ ਮਿਲ ਕੇ ਜਿਹੜਾ ਆ ਉਹ ਸਿੱਖੀ ਦਾ ਘਾਣ ਕਰ ਰਹੇ ਆ।
ਹੂੰ
ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਦੋ ਦਸੰਬਰ ਵਾਲੇ ਫੈਸਲੇ ਹੋਏ ਆ, ਇਹ ਪੂਰਾ ਡਟ ਕੇ ਕਹਿ ਰਹੇ ਆ ਕਿ ਅਸੀਂ ਜਿਹੜਾ ਆ ਉਹ ਨਹੀਂ ਮੰਨਾਂਗੇ।
ਜੀ
ਤੇ ਚੀਮਾ ਤੇ ਇੰਨਾ ਜ਼ਿਆਦਾ ਜਿਹੜਾ ਹਰਾਮਖੋਰ ਆ ਨਾ, ਇੱਕ ਬੈਂਸ ਹੋ ਗਿਆ ਹਰਚਰਨ ਸਿੰਘ ਬੈਂਸ, ਦੂਜਾ ਜਿਹੜਾ ਦਲਜੀਤ ਸਿੰਘ ਚੀਮਾ। ਜਦੋਂ ਇਤਿਹਾਸ ਲਿਖਿਆ ਜਾਏਗਾ ਨਾ ਤੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਇਹਨਾਂ ਲੋਕਾਂ ਦਾ ਵੀ ਨਾਮ ਆਏਗਾ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬੇੜਾ ਗਰਕ ਆ ਉਹ ਕੀਤਾ ਆ।
ਭਾਈ ਰਣਜੀਤ ਜੀ, ਅੱਜ ਪ੍ਰੈਸ ਵਾਰਤਾ ਦੇ ਦੌਰਾਨ ਜਦੋਂ ਧਾਮੀ ਸਾਹਿਬ ਸਾਹਮਣੇ ਬੈਠੇ ਸੀ, ਉਹਨਾਂ ਦੇ ਚਿਹਰੇ ਦਾ ਰੰਗ ਉੱਡਿਆ ਪਿਆ ਸੀ, ਉਹਨਾਂ ਦੇ ਚਿਹਰੇ ਤੋਂ ਹਵਾਈਆਂ ਉੱਡੀਆਂ ਪਈਆਂ ਸੀ। ਪ੍ਰੈਸ ਦੇ ਸਵਾਲਾਂ ਤੇ ਉਹ ਜਵਾਬ ਨਹੀਂ ਸੀ ਦੇ ਪਾ ਰਹੇ। ਉਹ ਕਹਿ ਰਹੇ ਸੀ ਸੁਣੋ ਸੁਣੋ ਸੁਣੋ, ਮੈਂ ਕੀ ਕਹਿ ਰਿਹਾ, ਮੇਰੀ ਗੱਲ ਸੁਣੋ। ਔਰ ਜਿਵੇਂ ਹੀ ਪ੍ਰੈਸ ਨੂੰ ਸੰਬੋਧਨ ਕਰਦੇ ਨੇ ਔਰ ਆਪਣੇ ਅਸਤੀਫੇ ਦੀ ਜ਼ਿਕਰ ਕਰਦੇ ਨੇ, ਉਹ ਕਰਕੇ ਉੱਠ ਕੇ ਚਲੇ ਜਾਂਦੇ ਨੇ। ਕਿਸੇ ਵੀ ਤਰ੍ਹਾਂ ਦਾ ਉਹ ਸਵਾਲ ਦਾ ਜਵਾਬ ਉਹ ਨਹੀਂ ਦਿੰਦੇ। ਉਹਨਾਂ ਦੀ ਬਾਡੀ ਲੈਂਗੁਏਜ ਜਿਹੜੀ ਆ ਉਹ ਮੈਚ ਨਹੀਂ ਸੀ ਕਰ ਰਹੀ, ਫੇਸ ਇੰਪ੍ਰੈਸ਼ਨ ਮੈਚ ਨਹੀਂ ਸੀ ਕਰ ਰਹੀ, ਚਿਹਰੇ ਦੀ ਉੜੀ ਹੋਈ ਰੰਗਤ ਜਿਹੜੀ ਹੈ ਉਹ ਕੁਝ ਹੋਰ ਹੀ ਇਸ਼ਾਰਾ ਕਰ ਰਹੀ ਸੀ। ਔਰ ਅੱਜ ਧਾਮੀ ਸਾਹਿਬ ਚੜ੍ਹਦੀ ਕਲਾ 'ਚ ਦਿਖਾਈ ਨਹੀਂ ਸੀ ਦੇ ਰਹੇ।
ਦੇਖੋ, ਬਾਦਲ ਕਿਆਂ ਦੇ ਜਦੋਂ ਦੇ ਚਾਪਲੂਸ ਬਣ ਗਏ ਹੋਏ ਆ ਨਾ, ਜਦੋਂ ਦਾ ਇਹ ਬਾਦਲ ਕਿਆਂ ਦੀ ਜਿਹੜੀ ਡੁਗਡੁਗੀ ਆ ਉਹ ਵਜਾ ਰਹੇ ਆ, ਤੇ ਜਿਸ ਤਰ੍ਹਾਂ ਬਾਦਲ ਇਹਨਾਂ ਨੂੰ ਨਚਾ ਰਿਹਾ ਆ, ਇਹ ਨੱਚ ਵੀ ਆ, ਕਦੀ ਬਾਦਲ ਡੁੱਗੀ ਵਜਾਉਂਦਾ ਜਾਂ ਕਦੀ ਇਹ ਡੁੱਗੀ ਵਜਾਉਂਦਾ, ਕਦੀ ਉਹ ਨੱਚਦੇ, ਕਦੀ ਇਹ ਨੱਚਦੇ। ਇਹਨਾਂ ਨੇ ਇੱਕ ਜਿਹੜੀ ਗੇਮ ਆ ਉਹ ਬਣਾਈ ਹੋਈ ਆ। ਤੇ ਹੁਣ ਧਾਮੀ ਜਿਹੜਾ ਆ ਉਹ ਕਿਹੜੇ ਮੂੰਹ ਦੇ ਨਾਲ ਪੱਤਰਕਾਰਾਂ ਦੇ ਸਾਹਮਣੇ ਹੋਵੇ, ਕਿਹੜੇ ਮੂੰਹ ਦੇ ਨਾਲ ਜਿਹੜਾ ਸਵਾਲਾਂ ਦੇ ਜਵਾਬ ਦੇਵੇ? ਇਹ ਧਾਮੀ ਪਹਿਲੀ ਵਾਰੀ ਨਹੀਂ ਆ, ਤੀਸਰੀ ਵਾਰੀ ਹੋ ਚੁੱਕਾ ਆ ਜਦੋਂ ਇਹ ਪੱਤਰਕਾਰਾਂ ਦੇ ਸਾਹਮਣੇ ਜਿਹੜਾ ਆ ਉਹ ਭੱਜ ਰਿਹਾ, ਇਹਨੂੰ ਕੋਈ ਜਵਾਬ ਨਹੀਂ ਆ ਰਿਹਾ। ਜਿਹੜੀ ਥੋੜੇ ਸਮਾਂ ਪਹਿਲਾਂ ਸ੍ਰੀ ਫਤਿਹਗੜ੍ਹ ਸਾਹਿਬ ਮੀਟਿੰਗ ਹੋਈ ਸੀ, ਉੱਥੋਂ ਵੀ ਧਾਮੀ ਭੱਜ ਗਿਆ। ਆ ਥੋੜੇ ਦਿਨ ਪਹਿਲਾਂ ਹੀ ਹੁਣ ਮੀਟਿੰਗ ਹੋਈ, ਉੱਥੇ ਵੀ ਪੱਤਰਕਾਰਾਂ ਦੇ ਸਾਹਮਣੇ ਇਹ ਨਹੀਂ ਹੋ ਸਕਿਆ। ਤੇ ਅੱਜ ਉਹੀ ਹਾਲਾਤ ਬਣ ਚੁੱਕੇ ਹੋਏ ਨੇ, ਕਿਉਂਕਿ ਇਹਨਾਂ ਦੇ ਕੋਲ ਜਵਾਬ ਹੈ ਨਹੀਂ ਗੇ, ਕੌਮ ਇਹਨਾਂ ਦੇ ਕੋਲ ਜਵਾਬ ਮੰਗ ਰਹੀ ਆ।
ਪ੍ਰੈਸ ਤੋਂ ਭੱਜਣਾ ਹੋਰ ਗੱਲ ਹੈ ਰਣਜੀਤ ਜੀ, ਪ੍ਰੈਸ ਤੋਂ ਭੱਜਣਾ ਹੋਰ ਗੱਲ ਹੈ, ਸਿੱਖ ਸੰਗਤ ਤੋਂ ਕਿੱਦਾਂ ਭੱਜੇਗਾ ਕੋਈ? ਸਿੱਖ ਸੰਗਤ ਭੱਜਣ ਦੇਗੀ? ਪੰਥ ਭੱਜਣ ਦੇਗਾ? ਜਦੋਂ ਪਿੰਡਾਂ 'ਚ ਜਾਣਗੇ, ਜਦੋਂ ਇਹ ਲੋਕ ਪਿੰਡਾਂ ਦੇ ਵਿੱਚ ਜਾ ਕੇ ਸੰਵਾਦ ਕਰਨਗੇ ਤਾਂ ਕੀ ਕਰਨਗੇ ਪਿੰਡਾਂ ਵਾਲੇ? ਔਰ ਦਾਅਵਾ ਕਰ ਰਿਹਾ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਵੱਡਾ ਦਾਅਵਾ। ਤੁਸੀਂ ਜਿੰਨੀਆਂ ਮਰਜ਼ੀ ਗੱਲਾਂ ਕਰ ਰਹੇ ਹੋ ਨਾ ਭਾਵੇਂ ਵੀ ਨਹੀਂ ਜੀ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਥੱਲੇ ਡਿੱਗ ਰਿਹਾ, ਪੰਤਾਲੀ ਲੱਖ ਤੋਂ ਉੱਪਰ ਉਹਨਾਂ ਨੇ ਵੋਟਰ ਜਿਹੜੀ ਹੈ ਭਰਤੀ ਸ਼ੁਰੂ ਕਰ ਦਿੱਤੀ ਹੈ, ਪੰਤਾਲੀ ਲੱਖ ਤੋਂ ਉੱਪਰ ਉਹਨਾਂ ਦਾ ਦਾਅਵਾ ਹੈ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਇਹ ਇਹਨਾਂ ਨੇ ਇੰਨਾ ਜ਼ਿਆਦਾ ਬੇੜਾ ਗਰਕ ਕਰ ਦਿੱਤਾ ਹੋਇਆ ਨਾ, ਜੋ ਹਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਏ ਇਹਨਾਂ ਦੇ ਵਿਧਾਨ ਸਭਾ ਚੋਣਾਂ 'ਚ, ਦੋ ਹਜ਼ਾਰ ਉੱਨੀ 'ਚ ਲੋਕ ਸਭਾ ਚੋਣਾਂ 'ਚ ਹੋਏ, ਦੋ ਹਜ਼ਾਰ ਬਾਈ 'ਚ ਫਿਰ ਵਿਧਾਨ ਸਭਾ ਦੀ ਚੋਣ ਆਉਂਦੀ ਹੈ, ਤੇ ਦੋ ਹਜ਼ਾਰ ਚੌਵੀ ਤੱਕ ਇਹਨਾਂ ਦੇ ਹਾਲਾਤ ਜਿਹੜੇ ਉਹ ਕਿਵੇਂ ਬਣ ਗਏ ਹੋਏ ਆ।
ਨਹੀਂ, ਮੇਰਾ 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 ਸਵਾਲ ਮੇਰਾ ਸਵਾਲ ਰਣਜੀਤ ਜੀ, ਰਣਜੀਤ ਜੀ
ਤੇ ਜਿਹੜੀਆਂ ਅਗਲੀਆਂ ਚੋਣਾਂ ਹੋਣੀਆਂ ਨਾ ਸਤਾਈ ਦੇ ਵਿੱਚ, ਤੁਸੀਂ ਦੇਖਿਓ ਕਿ ਇਹਨਾਂ ਦੇ ਹਾਲਾਤ ਜਿਹੜੇ ਉਹ ਕੀ ਬਣਦੇ। ਇਹ ਜਿਸ ਤਰ੍ਹਾਂ ਦੇ ਮਰਜ਼ੀ ਦਾਅਵੇ ਕਰ ਲੈਣ, ਜਿਵੇਂ ਮਰਜ਼ੀ ਕਹੀ ਜਾਣ, ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਗਏ ਕਿ ਅਸੀਂ ਇੰਨੀ ਜਿਹੜੀ ਭਰਤੀ ਆ ਉਹ ਕਰ ਲਈ ਆ। ਆਹ ਥੋੜੇ ਕੁ ਦਿਨ ਰੋਕ ਲਓ, ਇਹਨਾਂ ਦੀ ਜਿਹੜੀ ਭਰਤੀ ਆ ਉਹ ਵੀ ਸਾਰੀ ਰੱਦ ਹੋਵੇਗੀ ਤੇ ਇਹਨਾਂ ਦਾ ਜਿਹੜਾ ਸੱਚ ਆ ਉਹ ਸਾਰਾ ਜਿਹੜਾ ਆ ਉਹ ਸਾਹਮਣੇ ਆਵੇਗਾ।
ਇਸ ਤੋਂ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਇਦਾਂ ਦਾ ਇੱਕ ਮਾਹੌਲ ਬਣਿਆ ਸੀ ਜਦੋਂ ਪਿੰਡਾਂ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਵੜਨ ਨਹੀਂ ਸੀ ਦਿੱਤਾ। ਸਿੱਖ ਸੰਗਤ ਜਿਹੜੀ ਸੀ ਇਹਨਾਂ ਨੂੰ ਗੁੱਟਾਂ ਤੋਂ ਫੜ ਫੜ ਸਵਾਲ ਕਰਦੀ ਸੀ। ਔਰ ਪਿੱਛੇ ਜੇ ਜਦੋਂ ਗ੍ਰਹਿ ਮੰਤਰੀ ਹੋਣਾਂ ਨੇ ਵੀ ਲੋਕ ਹੌਸਲਾ ਭਰਨ ਦੇ ਲਈ ਨਾ ਇੱਕ ਜਗ੍ਹਾ ਤੇ ਪ੍ਰੋਗਰਾਮ ਵੀ ਰੱਖ ਬੈਠੇ ਸੀ, ਮੁੜ ਕੇ ਸਕੂਲ ਦੀ ਕੰਧ ਤੋੜ ਕੇ ਉਹਨਾਂ ਨੂੰ ਨਿਕਲਣਾ ਪਿਆ ਸੀ ਉਦੋਂ। ਸੋ ਹਾਲਾਤ ਤਾਂ ਦੋ ਹਜ਼ਾਰ ਪੰਦਰਾਂ ਵਰਗੇ ਖੜੇ ਹੋਈ ਜਾ ਰਹੇ ਨੇ।
ਦੇਖੋ, ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਮੈਂਬਰਾਂ ਦੇ ਜਾਂ ਅਕਾਲੀ ਦਲ ਬਾਦਲ ਦੇ ਹਾਲਾਤ ਇਦਾਂ ਦੇ ਹੋ ਗਏ ਸਨ ਕਿ ਇਹ ਕੋਈ ਰੈਲੀ ਨਹੀਂ ਕਰ ਪਾ ਰਹੇ ਸਨ, ਇਹ ਪਿੰਡਾਂ ਦੇ ਵਿੱਚ ਨਹੀਂ ਜਾ ਰਹੇ ਸਨ। ਸਿੱਖ ਸੰਗਤਾਂ ਨੇ ਇਹਨਾਂ ਨੂੰ ਜਿਹੜਾ ਘਰਾਂ ਦੇ ਵਿੱਚ ਜਿਹੜਾ ਆ ਉਹ ਲੋਕ ਕਰ ਦਿੱਤਾ ਹੋਇਆ ਸੀ। ਤੇ ਹੁਣ ਉਹੀ ਹਾਲ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ, ਭੂੰਦੜ ਦੀ ਅਗਵਾਈ ਦੇ ਵਿੱਚ ਜਿਹੜਾ ਆ ਦੁਬਾਰਾ ਹੋਣ ਜਾ ਰਿਹਾ ਆ। ਤੇ ਧਾਮੀ ਵੀ ਜਿਹੜਾ ਬਖਸ਼ਿਆ ਨਹੀਂ ਜਾਏਗਾ। ਇਹ ਜਿਹੜੇ ਜਿਹੜੇ ਵੀ ਬਾਦਲ ਦਲ ਦੇ ਚਮਚੇ ਬਣੇ ਰਹੇ ਆ, ਚਾਪਲੂਸ ਬਣੇ ਰਹੇ ਆ, ਇਹਨਾਂ ਸਾਰਿਆਂ ਦੇ ਕੋਲੋਂ ਸੰਗਤਾਂ ਜਿਹੜੀਆਂ ਸਵਾਲ ਆ ਉਹ ਪੁੱਛਣਗੀਆਂ। ਤੇ ਜਿੰਨਾ ਚਿਰ ਤੱਕ ਦੋ ਦਸੰਬਰ ਵਾਲੇ ਫੈਸਲੇ ਨਹੀਂ ਲਾਗੂ ਹੁੰਦੇ, ਜਿੰਨਾ ਚਿਰ ਤੱਕ ਆ ਬਾਦਲ ਕਿਆਂ ਨੂੰ ਗੁਰੂ ਧਾਮਾਂ ਦੇ ਵਿੱਚੋਂ ਜਿਹੜਾ ਆ ਉਹ ਧੱਕੇ ਮਾਰ ਮਾਰ ਕੇ ਕੱਢ ਨਹੀਂ ਦਿੱਤਾ ਜਾਂਦਾ, ਸੋ ਓਨਾ ਚਿਰ ਤੱਕ ਇਹ ਲੋਕ ਸਿੱਖ ਸੰਗਤਾਂ ਦੇ ਰੋਹ ਦਾ ਜਿਹੜਾ ਸ਼ਿਕਾਰ ਆ ਉਹ ਹੁੰਦੇ ਰਹਿਣਗੇ।
ਜੀ।
ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਵੰਗਾਰਿਆ, ਜਥੇਦਾਰ ਦੇ ਅਹੁਦੇ ਨੂੰ ਵੀ ਨਹੀਂ ਕੁਝ ਜਾਣਿਆ, ਇਹਨਾਂ ਨੇ ਪੰਜਾਂ ਪਿਆਰਿਆਂ ਨੂੰ ਵੀ ਨਹੀਂ ਕੁਝ ਜਾਣਿਆ। ਇਹਨਾਂ ਨੇ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ ਦੀ ਵੀ ਜਿਹੜੀ ਕਿਰਦਾਰ ਕੁਸ਼ੀ ਆ ਉਹ ਕਰ ਦਿੱਤੀ। ਇਹ ਕੌਮ ਦੇ ਨਾਲ ਖਿਲਵਾੜ ਕਰ ਰਹੇ ਆ, ਕੌਮ ਦੇ ਜਜ਼ਬਾਤਾਂ ਦੇ ਨਾਲ। ਜਦੋਂ ਇਹਨਾਂ ਨੂੰ ਕੌਮ ਦੇ ਜਜ਼ਬਾਤਾਂ ਦੀ ਪਰਵਾਹ ਨਹੀਂ, ਤੇ ਫਿਰ ਅਸੀਂ ਵੀ ਇਹਨਾਂ ਦੀ ਕੋਈ ਪਰਵਾਹ ਨਹੀਂ ਕਰਾਂਗੇ। ਇਹਨਾਂ ਦੇ ਵੇਖਿਓ ਇਹਨਾਂ ਦਾ ਹਸ਼ਰ ਕੀ ਹੁੰਦਾ।
ਅੱਛਾ ਰਣਜੀਤ ਜੀ, ਰਣਜੀਤ ਜੀ ਇੱਕ ਗੰਭੀਰ ਸਵਾਲ ਇਹ ਉੱਠ ਰਿਹਾ ਹੁਣ ਕਿ ਕੀ ਬਣੂਗਾ ਜਥੇਦਾਰ ਰਘਬੀਰ ਸਿੰਘ ਜੀ ਦਾ, ਹੁਣ ਉਹ ਕੀ ਕਰਨਗੇ? ਧਾਮੀ ਸਾਹਿਬ ਤਾਂ ਉਹਨਾਂ ਦੇ ਨਾਲ ਕਿਤੇ ਗੱਲਬਾਤ ਕਰ ਹੀ ਲੈਂਦੇ ਸੀ, ਹੁਣ ਤਾਂ ਜਥੇਦਾਰ ਰਘਬੀਰ ਸਿੰਘ ਜੀ ਇਕੱਲੇ ਪੈ ਗਏ, ਉਹਨਾਂ ਦਾ ਕੀ ਬਣੂਗਾ? ਕੀ ਅਸਤੀਫਾ ਆ ਜਾਏਗਾ, ਉਹ ਵੀ ਸ਼ਹਾਦਤ ਦੇਣਗੇ ਕਿ ਜਾਂ ਫਿਰ ਲੱਗਦਾ ਤੁਹਾਨੂੰ ਵੀ ਉਹ ਵੀ ਗੁਰਬਚਨ ਸਿੰਘ ਦੇ ਰਸਤੇ ਤੇ ਚੱਲ ਪੈਣਗੇ, ਕੀ ਲੱਗਦਾ?
ਇਹ ਤਾਂ ਗਿਆਨੀ ਗੁਰਬਚਨ ਸਿੰਘ ਦੇ ਜੋ ਕੁਝ ਕੀਤਾ ਸੀ, ਇਹ ਤਾਂ ਹੁਣ ਗਿਆਨੀ ਰਘਬੀਰ ਸਿੰਘ ਦੇਖਣ ਕਿ ਇਹਨਾਂ ਨੇ ਵੀ ਕੀ ਉਹੀ ਕੁਝ ਕਰਨਾ ਆ। ਇਹਨਾਂ ਨੇ ਵੀ ਆਪਣੇ ਹਾਲਾਤ ਗਿਆਨੀ ਗੁਰਬਚਨ ਸਿੰਘ ਵਾਲੇ, ਜਥੇਦਾਰ ਅਰੂੜ ਸਿੰਘ ਵਾਲੇ ਬਣਨੇ ਆ, ਤੇ ਜਾਂ ਅਕਾਲੀ ਫੂਲਾ ਸਿੰਘ ਦੇ ਵਾਰਸਾਂ ਦੇ ਵਿੱਚ ਇਹਨਾਂ ਨੇ ਆਪਣਾ ਨਾਂ ਲਿਖਾਉਣਾ ਆ।
ਹੂੰ
ਜਥੇਦਾਰ ਰਘਬੀਰ ਸਿੰਘ ਕਰਨ ਕੀ, ਉਹ ਪਤਾ ਕੀ ਕਰਨ? ਉਹ ਹੁਣ ਬਾਦਲ ਕਿਆਂ ਨੂੰ ਦੁਬਾਰਾ ਤਲਬ ਕਰਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਆ ਉਹ ਛੇਕ ਦੇਣ, ਕਿਉਂਕਿ ਬਾਦਲ ਕਿਆਂ ਨੂੰ ਅਕਾਲੀ ਜਾਂ ਸਿੱਖ ਅਖਵਾਉਣ ਦਾ ਹੁਣ ਕੋਈ ਵੀ ਜਿਹੜਾ ਹੱਕ ਆ ਉਹ ਨਹੀਂ ਰਿਹਾ। ਉਹ ਦੁਬਾਰਾ ਗਲਤੀ ਦੇ ਉੱਤੇ ਜਿਹੜਾ ਗਲਤੀ ਕਰ ਰਹੇ ਆ, ਉਹ ਪਹਿਲੇ ਕੀਤੇ ਦੋਸ਼ਾਂ ਤੋਂ ਵੀ ਜਿਹੜਾ ਆ ਉਹ ਮੁੱਕਰ ਰਹੇ ਆ, ਸ੍ਰੀ ਅਕਾਲ ਤਖਤ ਸਾਹਿਬ ਨੂੰ ਵੰਗਾ ਰਹੇ ਆ, ਜਥੇਦਾਰਾਂ ਦੇ ਅਹੁਦੇ ਨੂੰ ਜਿਹੜਾ ਆ ਉਹ ਭ੍ਰਿਸ਼ਟ ਕਰ ਰਹੇ ਆ, ਮਾਨ ਮਰਿਆਦਾ ਨੂੰ ਜਿਹਦੀ ਸੱਟ ਆ ਉਹ ਮਾਰ ਰਹੇ ਆ, ਜਥੇਦਾਰਾਂ ਨੂੰ ਮਿੰਟ ਲਾਉਂਦੇ ਆ ਬਾਹਰ ਕੱਢਣ ਦੇ ਉੱਤੇ।
ਜੀ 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 ਜੀ
ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਕੁਝ ਹੋਇਆ,
ਰਣਜੀਤ ਜੀ, ਰਣਜੀਤ ਜੀ ਅਗਲਾ ਅਸਤੀਫਾ, ਅਗਲਾ ਅਸਤੀਫੇ ਦੇ ਚਾਂਸ, ਸੰਕੇਤ ਜਾਂ ਮਾਹੌਲ ਇਦਾਂ ਦਾ ਲੱਗ ਰਿਹਾ ਕਿ ਗਿਆਨੀ ਰਘਬੀਰ ਸਿੰਘ ਜੀ ਜਿਹੜੇ ਨੇ ਜਥੇਦਾਰ ਸਾਹਿਬ ਨੇ ਉਹ ਅਸਤੀਫਾ ਹੁਣ ਦੇ ਸਕਦੇ? ਹੋ ਸਕਦਾ ਪ੍ਰੈਸ ਕਾਨਫਰੰਸ ਅੱਜ ਹੋ ਜੇ, ਹੋ ਸਕਦਾ ਕੱਲ੍ਹ ਹੋ ਜੇ, ਹੋ ਸਕਦਾ ਪਰਸੋਂ ਹੋ ਜੇ। ਲੱਗਦਾ ਹਾਲਾਤ ਕੁਛ ਇਦਾਂ ਦੇ ਬਣ ਰਹੇ ਨੇ, ਇਸ਼ਾਰਾ ਹੋ ਰਿਹਾ, ਦਬਾਅ ਬਣ ਰਿਹਾ ਹੋਏਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਯੂਕੇ ਜਾ ਕੇ ਦੱਸਿਆ ਕਿ ਉਹਨਾਂ ਨੂੰ ਡਰ ਬਹੁਤ, ਉਹਨਾਂ ਧਮਕੀਆਂ ਬਹੁਤ ਆ ਰਹੀਆਂ ਨੇ, ਕਈ ਤਰ੍ਹਾਂ ਦੀਆਂ ਧਮਕੀਆਂ, ਜਾਨੋਂ ਮਾਰਨ ਦੀਆਂ ਧਮਕੀਆਂ ਦਾ ਉੱਥੇ ਉਹਨਾਂ ਨੇ ਵੀ ਜ਼ਿਕਰ ਕੀਤਾ ਸੀਗਾ। ਹੁਣ ਤੇ ਪੰਜਾਬ ਦੇ ਵਿੱਚ ਨੇ।
ਦੇਖੋ, ਬਾਦਲ ਕਿਆਂ ਨੇ ਹਾਲਾਤ ਤਾਂ ਇਦਾਂ ਦੇ ਬਣਾ ਹੀ ਦੇਣੇ ਆ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਉਹ ਵੀ ਅਸਤੀਫਾ ਦੇ ਦੇਣ, ਕਿਉਂਕਿ ਗਿਆਨੀ ਰਘਬੀਰ ਸਿੰਘ ਉਹ ਜਾਂ ਤਾਂ ਹੁਣ ਬਾਦਲ ਕਿਆਂ ਦੀ ਗੱਲ ਮੰਨਣਗੇ ਜਾਂ ਉਹ ਅਸਤੀਫਾ ਦੇਣਗੇ। ਪਰ ਚਾਹੀਦਾ ਤਾਂ ਇਹ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਦੀ ਵਰਤੋਂ ਕਰਕੇ ਉਹ ਸਗੋਂ ਬਾਦਲ ਕਿਆਂ ਦੇ ਖਿਲਾਫ ਜਿਹੜਾ ਸਟੈਂਡ ਆ ਉਹ ਲੈਣ। ਕੌਮ ਦੀਆਂ ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ, ਸੰਸਥਾਵਾਂ ਦਾ ਜਿਹੜਾ ਇਕੱਠ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦਣ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਖੜ ਕੇ ਦੱਸਣ ਕਿ ਬਾਦਲ ਕਿਆਂ ਨੇ ਕਿਵੇਂ ਜਿਹੜਾ ਕੌਮ ਦਾ ਘਾਣ ਕੀਤਾ ਤੇ ਬਾਦਲ ਕੇ ਅੱਜ ਵੀ ਜਥੇਦਾਰਾਂ ਦੇ ਉੱਤੇ ਕਿਵੇਂ ਜਿਹੜਾ ਦਬਾਅ ਆ ਉਹ ਬਣਾ ਰਹੇ ਆ। ਪੁਰਾਣੇ ਸਾਬਕਾ ਜਥੇਦਾਰਾਂ ਨੂੰ ਵੀ ਸੱਦ ਲਿਆ ਜਾਵੇ, ਜਥੇਦਾਰ ਰਣਜੀਤ ਸਿੰਘ ਜੀ ਹੋਣਾਂ ਨੂੰ, ਪ੍ਰੋਫੈਸਰ ਮਨਜੀਤ ਸਿੰਘ ਹੋਣਾਂ ਨੂੰ, ਹੋਰ ਜਾਂ ਜਿਹੜੇ ਜਿਹੜੇ ਵੀ ਜਥੇਦਾਰ ਸਾਹਿਬ ਹੈਗੇ ਆ ਉਹਨਾਂ ਸਾਰਿਆਂ ਨੂੰ ਵੀ ਜਥੇਬੰਦੀਆਂ ਦੇ ਸਾਹਮਣੇ ਗੱਲ ਰੱਖੀ ਜਾਵੇ ਕਿ ਬਾਦਲ ਕਿਆਂ ਨੇ ਕੀ ਕੁਝ ਕਰ ਦਿੱਤਾ ਆ। ਤੇ ਇੱਕ ਸਰਬੱਤ ਖਾਲਸੇ ਦੇ ਵਾਂਗ ਹੀ ਜਿਹੜਾ ਆ ਇਕੱਠ ਹੋ ਜੇ ਤੇ ਉੱਥੇ ਜਿਹੜਾ ਬਾਦਲ ਕਿਆਂ ਨੂੰ, ਖਾਸ ਕਰਕੇ ਸੁਖਬੀਰ ਬਾਦਲ ਨੂੰ, ਚੀਮੇ ਨੂੰ ਤੇ ਭੂੰਦੜ ਵਰਗੇ, ਮਹੇਸ਼ਇੰਦਰ ਸਿੰਘ ਗਰੇਵਾਲ ਵਰਗਿਆਂ ਨੂੰ ਖਾਲਸਾ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਵੇ ਤੇ ਅਕਾਲੀ ਦਲ ਦੀ ਜਿਹੜੀ ਅਗਵਾਈ ਆ ਉਹ ਸੱਚੇ ਸੁੱਚੇ ਗੁਰਸਿੱਖਾਂ ਦੇ ਹੱਥਾਂ ਦੇ ਵਿੱਚ ਹੋਣੀ ਚਾਹੀਦੀ ਆ, ਜਿਹੜੇ ਪੰਥ ਵਸੈ ਮਾ ਉਜਰਾਂ ਸਿਧਾਂਤ ਦੇ ਧਾਰਨੀ ਹੋਣ।
ਜੀ। ਬਹੁਤ ਬਹੁਤ ਸ਼ੁਕਰੀਆ ਭਾਈ ਰਣਜੀਤ ਸਿੰਘ ਜੀ ਤੁਹਾਡਾ। ਸੋ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।